ਮਾਸੂਮ Dilrose ਨੂੰ ਮਿਲਿਆ ਇਨਸਾਫ਼, ਕਾਤਿਲ ਨੀਲਮ ਨੂੰ ਮਿਲੀ ਫਾਂਸੀ ਦੀ ਸਜ਼ਾ। ਗੁਆਂਢ 'ਚ ਰਹਿੰਦੀ ਨੀਲਮ ਨੇ ਰੰਜਿਸ਼ ਦੇ ਚੱਲਦੇ ਕੀਤਾ ਸੀ ਅਗਵਾ। ਰੇਤ 'ਚ ਜਿੰਦਾ ਦਫਨ ਕਰ ਉਤਾਰਿਆ ਮੌਤ ਦੇ ਘਾਟ। ਸੀਸੀਟੀਵੀ 'ਚ ਹੋਇਆ ਸੀ ਖੁਲਾਸਾ। ਖੁਦ ਪਰਿਵਾਰ ਨਾਲ ਮਿਲ ਕੇ ਕਰਨ ਲੱਗੀ ਸੀ ਬੱਚੀ ਦੀ ਭਾਲ। ਆਖਿਰਕਾਰ ਅੱਜ ਢਾਈ ਸਾਲ ਦੀ ਮਾਸੂਮ Dilrose ਨੂੰ ਇਨਸਾਫ਼ ਮਿਲਿਆ। ਕਾਤਲ ਨੀਲਮ ਨੂੰ ਅੱਜ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਦੇਸ਼ ਭਰ ਦੇ ਲੋਕਾਂ ਦੇ Dilrose ਅਤੇ ਉਸ ਦੇ ਮਾਪਿਆਂ ਦੇ ਨਾਲ ਜਜ਼ਬਾਤ ਜੁੜੇ ਹੋਏ ਹਨ। ਪਰਿਵਾਰਕ ਮੈਂਬਰਾਂ ਵੱਲੋਂ ਲਗਾਤਾਰ ਇਨਸਾਫ਼ ਦੀ ਮੰਗ ਕੀਤੀ ਜਾ ਰਹੀ ਸੀ। ਪਿਛਲੀ ਸੁਣਵਾਈ 'ਚ ਵੀ Dilrose ਦੀ ਮਾਤਾ ਵੱਲੋਂ ਕਿਹਾ ਗਿਆ ਸੀ ਕਿ ਬੱਚੀ ਨੂੰ ਮਾਰਨ ਲੱਗੇ ਪੰਜ ਮਿੰਟ ਲੱਗੇ ਸਨ, ਫਿਰ ਸਜ਼ਾ ਲਈ ਇੰਨਾ ਸਮਾਂ ਕਿਉਂ? ਤੇ ਅੱਜ ਲੁਧਿਆਣਾ ਕੋਰਟ ਵੱਲੋਂ ਕਾਤਲ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, ਜਿਸ ਤੋਂ ਬਾਅਦ Dilrose ਦੇ ਮਾਪਿਆਂ ਦੇ ਵੱਲੋਂ ਵੀ ਧੰਨਵਾਦ ਕੀਤਾ ਗਿਆ।
ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦਾ ਸਰ, ਅੱਜ ਜੋ ਆ ਦਿਨ ਇਹਨਾਂ ਨੇ ਲਿਆਂਦਾ ਜੀ। ਜੀ ਜੀ ਹਾਂਜੀ, ਬਿਲਕੁਲ ਮਿਲਿਆ ਜੀ, ਅੱਜ ਇਨਸਾਫ ਮਿਲਿਆ ਜੀ Dilrose ਨੂੰ ਜੀ। ਬਿਲਕੁਲ ਜੀ, ਮੈਂ ਇਹ ਕਹਿ ਰਿਹਾ ਲਈ ਅੱਗੇ ਤੋਂ ਕੋਈ ਜੇ ਬੱਚੇ ਨਾਲ ਕੋਈ ਮਿਸ ਹੈਪਨਿੰਗ ਕਰਨ ਬਾਰੇ ਸੋਚਦਾ ਵੀ, ਇੱਕ ਐਗਜ਼ਾਮਪਲ ਸੈੱਟ ਹੋ ਗਈ ਲਈ ਵੀ ਉਹ Dilrose ਨੂੰ ਮਾਰਿਆ ਸੀ ਤਾਂ ਲਈ ਵੀ ਫਾਂਸੀ ਦੀ ਸਜ਼ਾ ਹੋਊ, ਅੱਗੇ ਤੋਂ ਹੁਣ ਕੋਈ ਇਦਾਂ ਦਾ ਕੰਮ ਨਹੀਂ ਕਰੂਗਾ ਜੀ। ਪਰ ਮੈਂ ਸੰਗਤ ਦੇ ਅੱਗੇ ਅਰਦਾ ਬੇਨਤੀ ਕੀਤੀ ਸੀ, ਸੰਗਤ ਜੀ ਅਰਦਾਸ ਕਰਿਓ, ਜਿਵੇਂ ਉਹਨੇ ਮੇਰੀ Dilrose ਨਾਲ ਕੀਤਾ ਨਾ ਜੀ, ਅਰਦਾਸ ਕਰਿਓ ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਸੰਗਤ ਦੀ ਅਰਦਾਸ ਬਿਰਥੀ ਨਹੀਂ ਹੋਈ ਅੱਜ, ਸੰਗਤ ਦੀ ਅਰਦਾਸ ਨਾਲ ਉਹਨੂੰ ਫਾਂਸੀ ਦੀ ਹੋਈ ਹੈ, ਜਿੱਤ ਪ੍ਰਾਪਤ ਹੋਈ ਹੈ ਸਾਨੂੰ ਜੀ ਅੱਜ ਸੰਗਤ ਦੀ ਅਰਦਾਸ।
ਬਹੁਤ ਜ਼ਿਆਦਾ ਗੱਲਾਂ ਸੁਣਨ ਚ ਆਈਆਂ ਸੀਗੀਆਂ ਕਿ ਆਪਣੇ ਕਾਨੂੰਨ ਦੇ ਵਿੱਚ ਇਹਨੂੰ ਦਸ ਤੋਂ ਵੱਧ ਸਜ਼ਾ ਨਹੀਂ ਸੁਣਾਉਣੀ, ਇਹਨੂੰ ਇੰਨੀ ਸਜ਼ਾ ਨਹੀਂ ਸੁਣਾਉਣੀ, ਤੇ ਮਨ ਡੋਲ ਜਾਂਦਾ ਸੀ ਕਈ ਵਾਰੀ ਕਿ ਐਡਾ ਵੱਡਾ ਕ੍ਰਾਈਮ ਕਰਕੇ ਵੀ ਜੇ ਇੰਨੀ ਘੱਟ ਸਜ਼ਾ ਹੋਊਗੀ ਤਾਂ। ਬਟ ਬਾਬਾ ਜੀ ਨੇ ਵੀ ਹੌਸਲਾ ਦਿੱਤਾ, ਘੁੰਮਣ ਸਰ ਦਾ ਪੂਰਾ ਸਾਥ ਸੀ ਕਿ ਆਪਾਂ ਇਹਨੂੰ ਫਾਂਸੀ ਦੀ ਸਜ਼ਾ ਦਵਾ ਕੇ ਹੀ ਰੁਕਾਂਗੇ, ਤਾਂ ਅੱਜ ਦਵਾਤੀ ਉਹਨਾਂ ਨੇ। ਬਿਲਕੁਲ ਸੱਚੀ ਪੂਰੇ ਵਰਲਡ ਦੀਆਂ ਅਰਦਾਸਾਂ ਕਬੂਲ ਹੋਈਆਂ ਨੇ ਅੱਜ, ਪੂਰੀ ਪ੍ਰੈਸ ਦਾ ਦੀ ਮਿਹਨਤ ਕਬੂਲ ਹੋਈ ਅੱਜ। ਪੂਰੇ ਵਰਲਡ ਨੇ ਜੋ ਸਵੇਰੇ ਹੀ ਵਿਚਾਰੇ ਪੁੱਛਣ ਲਈ ਫੋਨ ਕਰਦੇ ਸੀਗੇ ਕਿ ਫਾਂਸੀ ਹੀ ਹੋਊਗੀ, ਤੁਸੀਂ ਹੌਸਲਾ ਨਾ ਛੱਡੋ, ਤੇ ਅੱਜ ਉਹਨਾਂ ਦੀਆਂ ਸੱਚੀ ਅਰਦਾਸਾਂ ਕਬੂਲ ਹੋਈਆਂ ਨੇ, ਫਾਂਸੀ ਦੀ ਸਜ਼ਾ ਸੁਣਾਈ ਗਈ।
ਕੀ ਹੈ ਪੂਰਾ ਮਾਮਲਾ? ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਸ਼ਿਮਲਾਪੁਰੀ ਇਲਾਕੇ ਦੀ ਰਹਿਣ ਵਾਲੀ ਨੀਲਮ ਨਾਂ ਦੀ ਔਰਤ ਨੇ ਗੁਆਂਢ 'ਚ ਰਹਿਣ ਵਾਲੀ ਢਾਈ ਵਰ੍ਹਿਆਂ ਦੀ ਮਾਸੂਮ Dilrose ਨੂੰ ਅਗਵਾ ਕਰਨ ਤੋਂ ਬਾਅਦ ਸਲੇਮ ਟਾਬਰੀ ਇਲਾਕੇ 'ਚ ਲਿਜਾ ਕੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਸੀ।
ਦੱਸ ਦਈਏ ਕਿ ਔਰਤ ਨੇ ਪਰਿਵਾਰਾਂ ਦੀ ਮਾਮੂਲੀ ਰੰਜਿਸ਼ ਦੇ ਚੱਲਦਿਆਂ ਉਸ ਦਿਨ ਬੱਚੀ ਨੂੰ ਅਗਵਾ ਕੀਤਾ ਤੇ ਸਲੇਮ ਟਾਬਰੀ ਇਲਾਕੇ ਦੀ ਵੀਰਾਨ ਥਾਂ ਤੇ ਲਿਜਾ ਕੇ ਰੇਤ 'ਚ ਦਫਨ ਕਰ ਦਿੱਤਾ। ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲਦੀ ਹੋਈ ਪੁਲਿਸ ਮੌਕੇ ਤੇ ਤਾਂ ਪਹੁੰਚ ਗਈ, ਪਰ ਉਹ ਬੱਚੀ ਨੂੰ ਬਚਾ ਨਹੀਂ ਸਕੀ। ਨੀਲਮ ਨੇ ਸ਼ਿਮਲਾਪੁਰੀ ਇਲਾਕੇ ਤੋਂ Dilrose ਨੂੰ ਸਕੂਟਰ ਤੇ ਅਗਵਾ ਕਰ ਲਿਆ ਸੀ ਅਤੇ ਸਲੇਮ ਟਾਬਰੀ ਇਲਾਕੇ 'ਚ ਟੋਇਆ ਪੁੱਟ ਕੇ ਉਸ ਨੂੰ ਜਿੰਦਾ ਹੀ ਦਫਨਾ ਦਿੱਤਾ ਤੇ ਫਿਰ ਖੁਦ ਪਰਿਵਾਰ ਨਾਲ ਮਿਲ ਕੇ ਬੱਚੀ ਦੀ ਭਾਲ ਕਰਨ ਲੱਗੀ ਸੀ। ਜਦੋਂ ਬੱਚੀ ਦੇ ਪਰਿਵਾਰ ਵਾਲਿਆਂ ਨੂੰ ਉਸ ਦੇ ਅਗਵਾ ਹੋਣ ਦਾ ਪਤਾ ਲੱਗਾ ਤਾਂ ਉਹਨਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਤਤਕਾਲੀ ਜੁਆਇੰਟ ਸੀਪੀ ਸਿਟੀ ਜੇ ਇਲਨਚੇਂਜੀਅਨ ਜਾਂਚ ਲਈ ਮੌਕੇ ਤੇ ਪਹੁੰਚੇ। ਇਲਾਕੇ ਦੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਨ ਤੋਂ ਬਾਅਦ ਨੀਲਮ ਨੂੰ ਘੇਰ ਲਿਆ ਗਿਆ। ਪੁੱਛਗਿੱਛ ਦੌਰਾਨ ਉਸਨੇ ਆਪਣਾ ਗੁਨਾਹ ਕਬੂਲ ਕਰ ਲਿਆ। Dilrose ਦੇ ਪਿਤਾ ਹਰਪ੍ਰੀਤ ਸਿੰਘ ਨੇ ਦੱਸਿਆ ਸੀ ਕਿ ਉਹ ਆਪਣੇ ਬੱਚਿਆਂ ਲਈ ਬਾਜ਼ਾਰ ਤੋਂ ਖਿਡੌਣੇ ਅਤੇ ਚੀਜ਼ਾਂ ਲੈ ਕੇ ਆਉਂਦੇ ਸੀ। ਨੀਲਮ ਨੂੰ ਇਹ ਗੱਲ ਚੰਗੀ ਨਹੀਂ ਸੀ ਲੱਗੀ, ਇਸੇ ਕਾਰਨ ਉਸਨੇ Dilrose ਦਾ ਕਤਲ ਕਰ ਦਿੱਤਾ। ਨੀਲਮ ਨੇ ਖੁਦ ਆਪਣਾ ਜੁਰਮ ਕਬੂਲਦੇ ਹੋਏ ਪੁਲਿਸ ਨੂੰ ਦੱਸਿਆ ਕਿ ਉਹ Dilrose ਨੂੰ ਐਲਡੀਕੋ ਨੇੜੇ ਇੱਕ ਖਾਲੀ ਜਗ੍ਹਾ ਤੇ ਲੈ ਗਈ, ਉੱਥੇ ਉਸ ਨੂੰ ਇੱਕ ਟੋਏ ਵਿੱਚ ਜ਼ਿੰਦਾ ਦੱਬ ਦਿੱਤਾ। ਨੀਲਮ ਦੇ ਇਸ ਖੁਲਾਸੇ ਤੋਂ ਬਾਅਦ ਪੁਲਿਸ ਅਤੇ ਪਰਿਵਾਰ ਮੌਕੇ ਤੇ ਪਹੁੰਚ ਗਏ ਅਤੇ ਬੱਚੀ ਨੂੰ ਟੋਏ ਚੋਂ ਬਾਹਰ ਕੱਢਿਆ। ਲੜਕੀ ਨੂੰ ਤੁਰੰਤ ਡੀਐਮਸੀ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪਰਿਵਾਰ ਦੇ ਵੱਲੋਂ ਉਦੋਂ ਤੋਂ ਹੀ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ ਤੇ ਅੱਜ ਆਖਿਰਕਾਰ ਪਰਿਵਾਰ ਨੂੰ ਇਨਸਾਫ ਮਿਲਿਆ ਤੇ ਕਾਤਿਲ ਨੀਲਮ ਨੂੰ ਅੱਜ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। Bureau report, Dainik Savera T V.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।